ਅਸਗੀ ਪਠੰਡੇ ਨੂੰ ਉਹ ਲੋਕੋ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਲੋਕੋ ਉਹ ਲੋਕੋ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀਏ ਫਿਰ ਕਾਲੀ ਨਰ ਦੀ ਫੱਟੀ ਭਾਈ ਤੇ ਭਾਈ ਦੇ ਸੋਨਹਰ ਕੀ ਆਲੇ ਮਿਠਿਆੜਿਓ ਤਖਤੇ ਪਲਟੋਂਗੇ ਐਤ ਕੀ ਦਾ ਕੰਮ ਕਰ ਦੋ ਯਾਰ ਮਿੰਤ ਵਾਲੀ ਗੱਲ ਐ ਓ ਹਰੇਕ ਸਾਲ ਦਰਖਤ ਵੀ ਪੱਤੇ ਬਦਲ ਲੈਂਦੇ ਐ ਕਿਤਾ ਬਦਲ ਲੋ ਫਿਰ ਹਾਈ ਸਮਝਾ ਕਿ ਕਕਲੀ ਕਲੀਰ ਦੀ ਬੁਰੀ ਹਾਲਤ ਮਜੀਠੀਏ ਤੇ ਸੁਖਵੀਰ ਦੀ ਸਮਝ ਕੋ ਜਾਵੇ ਨਾ ਬੋਟ ਕੋਈ ਥਾਵੇ ਨਾ ਉਮ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਜ਼ਿੰਦਗੀ ਦਾ ਸਾਡੀ ਪਾਰਟੀ ਦਾ ਅੰਤ ਨੇ ਰੇਸ਼ਬਦ ਕੋਹਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿਲ ਨਹੀਂ ਕੱਸੀਆਂ ਸੂਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਚਾਹੁੰਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਚਾਹੁੰਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀਏ ਫਿਰ ਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਹੈ ਮੇਰਾ ਭਾਈ ਜਿਹਦਾ ਨਾਮ ਬਿਕਰਮਜੀਤ ਸਿੰਘ ਵੇ ਉਹਨੂੰ ਬਾਹਰ ਕਿਵੇਂ ਕੱਢੀਏ ਲੋਕ ਕਹਿੰਦੇ ਚਿੱਤੇ ਦਾ ਕਿੰਗ ਵੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉ ਜੋ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਅਸੀਂ ਮੌਜ ਬਹੁਤ ਲੁੱਟੀ ਐ ਕੁੱਗੀ ਛਿੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ ਲੈ 4 ਤਰੀਕ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਛੁੱਟੀ ਐ ਬੋਲੇ ਸੋਨਿਹਾਰ ਮਾਨ ਸਾਹਿਬ ਪੰਜਾਬ ਦੇ ਲੋਕ ਪਧੀਏ ਮੁੱਖ ਮੰਤਰੀ ਅਸਲ ਸਾਡੇ ਦਰਮਿਆਨ ਦੇ ਮਜੀਠੇ ਦੀ ਤਸਦੀ ਦੇ ਉੱਤੇ ਮਜੀਠਾ ਮਾਨ ਸਾਹਿਬ ਦੇਸ਼ ਭਗਤਾ ਦਾ ਸ਼ਹਿਦ ਸੀਗਾ ਦੇਸ਼ ਭਗਤਾ ਦਾ ਪਿੰਡ ਸੀਗਾ ਬੜੇ ਕੋਈ ਲੋਕਾਂ ਨੇ ਇਹਨਾਂ ਨੂੰ ਵਧਾਨਾਮ ਕਰਤਾ ਅਸੀਂ ਅੱਜ ਤੁਹਾਨੂੰ ਜ਼ਕੀਰ ਦਵਾਉਂਦੇ ਆ ਤੇ ਮਜੀਠੇ ਦੇ ਲੋਕਾਂ ਨੇ ਵੀ ਇਹ ਤਾਂ ਕਰਦੇ ਆਂ ਤੇ ਅੰਬਸਰ ਦੀ ਲੋਕ ਸਭਾ ਸੀਟ ਜਿਹੜੀ ਐ ਉਹ ਵੱਡੀ ਗਿਣਤੀ ਦੇ ਵਿੱਚ ਜਿਤਾਵਾਂਗੇ ਉਹਦੇ ਸੀਟ ਜਿਤਾ ਕੇ ਤੁਹਾਡੀ ਚੋਦੀ ਦੇ ਵਿੱਚ ਪਾਵਾਂਗੇ ਮਾਨਸਰ ਇੱਥੇ ਸਾਡੇ ਹਲਕਾ ਚਾਹ ਜੱਗਾ ਜੀ ਆ ਜਗਵਿੰਦਰਪਾਲ ਜੱਗਾ ਜੀ ਸਾਡੇ ਬੜੀ ਟੀਮ ਵਰਕ ਲੱਗੀ ਆ ਤਲਬੀਰ ਖੇਲ ਜੀ ਲੱਗੇ ਆ ਸਾਡੇ ਬਲਾਕ ਪ੍ਰਧਾਨ ਲੱਗੇ ਵਿਜੀਠੇ ਜੱਗਾ ਜੀ ਦੀ ਖਵਾਈ ਦੇ ਵਿੱਚ ਸਾਡੀ ਸਾਡੀ ਟੀਮ ਵਿਜੀਠੇ ਲੈ ਚ ਲੱਗੀ ਆ ਔਰ ਸਾਡੀ ਸਾਡੀ ਟੀਮ ਜਿਹੜੀ ਵਿਜੀਠਾ ਜਿੱਤ ਕੇ ਦਊਗੀ ਇਹ ਸੀਟ ਜਿੱਤ ਕੇ ਤੁਹਾਡੀ ਚੋਹੀ ਪਾਵਾਂਗੇ ਔਰ ਮਾਨ ਸਾਹਿਬ ਅਸੀਂ ਐਲਾਨ ਕੀਤਾ ਕਿ ਪਹਿਲੀ ਜੂਨ ਤੋਂ ਬਾਅਦ ਮਜੀਠੀਆਂ ਦੀ ਕੋਈ ਤਕੇਸ਼ ਆਈ ਇਹ ਹਲਕੇ ਵਿੱਚ ਨਹੀਂ ਹੋਰ ਜਾਗੇ ਬਾਰੇ ਜੋ ਬਸ ਦਿਓਦੇ ਉਹ ਸਭਾ ਬੀਤ ਗਿਆ ਹੋੜ ਆ ਗਏ ਅਸਲੀ ਬੰਦੇ ਹੁਣ ਕੋਈ ਤਕੇ ਛਾਈ ਮਜੀਠਾ ਰਵਤ ਨਹੀਂ ਹੋਰ ਜਾਗੇ ਮਜੀਠਾ ਦਾ ਵਿਕਾਸ ਕਰਦਾ ਮਾਨ ਸਾਹਿਬ ਤੁਹਾਡੇ ਕੋ ਪੈਸੇ ਲੈ ਕੇ ਮਜੀਠਾ ਬਦਲਣਾ ਇਹਦਾ ਲੋਕਾਂ ਦੇ ਇਥੇ ਬਹੁਤ ਲੋਕਾਂ ਦੇ ਉੱਤੇ ਝੂਠੇ ਬੱਚੇ ਕਰਾਏ ਇਹ ਸਭ ਚੀਜ਼ਾਂ ਹੁਣ ਬੰਦ ਹੋੜ ਗਿਆ ਸੋ ਬਜੀਠਾ ਆ ਗਿਆ ਤਗੜਿਆ ਜੋ ਆਲ ਕਾਪਾ ਬਾਜੀ ਲਾ ਦੇਣੀ ਆ ਮਾਨ ਸਾਹਿਬ ਦਾ ਇਕ ਵਾਰ ਫੇ ਬਹੁਤ ਬਹੁਤ ਧੰਨਵਾਦ ਜਗਾ ਜੀ ਦਾ ਤਲਵੀਰ ਦਾ ਸਾਡੇ ਸਾਰੇ ਹਲਕਾ ਜਿਹੜਾ ਸਾਡੇ ਬਲਾਕ ਜਿਹੜਾ ਸਾਡੇ ਪਾਰਟੀਆਂ ਦੇ ਬਲੰਟੀਆਂ ਸਰ ਦਾ ਬਹੁਤ ਬਹੁਤ ਧੰਨਵਾਦ ਅਗਰ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਧੰਨਵਾਦ ਇਨਕਲਾਬ ਜਿੰਦਾਬਾਦ ਬੋਲੇ ਦੁਨੀਆ